ਲਓ ਜੀ, ਆਪਾਂ ਲੱਗੇ ਬਣਾਉਣ ਸਾਗ। ਭਾਈ ਆਇਆ ਸੀ, ਆਵੇ ਸਾਗ ਲਿਆ ਉਹਦੇ ਕੋਲ। ਉਹ ਪਾਲਕ ਆ, ਬਾਥੂ ਵੇਖੋ, ਬਾਥੂ ਕਿਹੜੇ ਕਿਹੜੇ ਗੁੱਛੀਆਂ ਤੇ ਆ ਸਰ੍ਹੋਂ। ਬਸ ਇੰਨਾ ਸਾਗ ਆਪਾਂ ਨੂੰ ਵਾਧੂ ਆ। ਉਧਰ ਆਪਾਂ ਕਰ ਲਈ ਸਾਗ ਦੀ ਤਿਆਰੀ ਆ। ਵੇਖੋ ਪਾਥੀਆਂ, ਡੰਡਾ ਕੁੰਡਾ, ਮਿਰਚਾਂ ਅਦਕਰ ਕੁੱਟ ਕੇ ਪਾਵਾਂਗੇ। ਉਹ ਲੱਕੜ ਤੇ ਬੜਾ ਜੋ ਸਭ ਸਮਾਨ ਆਪਾਂ ਰੱਖ ਲਿਆ ਚੁੱਲ੍ਹੇ ਦੇ ਅਗਾੜੀ। ਆਪਾਂ ਹੁਣ ਸਾਗ ਚੁਣ ਬਣਾ ਕੇ ਧੋ ਕੇ ਰੱਖ ਲਈਏ, ਫਿਰ ਆਪਾਂ ਚੀਰ ਕੇ ਸਾਗ ਪਾਉਂਦੇ ਆਂ। ਤੇ ਰਲ ਮਿਲ ਕੇ ਆਪਾਂ ਸਾਗ ਬਣਾਈਏ ਤੇ ਸਾਰੇ ਜਣੇ ਸਾਗ ਖਾਵਾਂਗੇ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਜਾਇਓ ਨਾ ਕਿਤੇ। ਲਓ ਜੀ, ਬਾਥੂ ਪਾਲਕ ਮੇਥੀ ਵਾਲਾ ਸਾਗ। ਸਾਗ ਆਪਣਾ ਗਿਆ ਸਾਰਾ ਚੀਰਿਆ ਤੇ ਸਾਗ ਆਪਾਂ ਪਾ ਵੀ ਲਿਆ ਵਾ ਵਿੱਚ। ਤੇ ਆਹ ਬਸ ਰਹਿ ਗਈ ਸੀ ਪਾਲਕ ਤੇ ਬਾਥੂ, ਤੇ ਇਹ ਵੀ ਆਪਾਂ ਚੀਰ ਲਿਆ ਵਾ। ਆਹ ਵੇਖੋ, ਆਹ ਲੱਕੜ ਲਾਤੀ ਆਪਾਂ ਮੋਟੀ, ਸਾਗ ਵਧੀਆ ਬਣ ਜੇ। ਅਜੇ ਧੁੱਪ ਵਾਧੂ ਆ, ਝੱਟ ਬਣ ਜਾਣਾ 2 ਘੰਟਿਆਂ 'ਚ। ਅਜੇ 1:45 ਹੋਏ ਆ, 4:30 ਵਜੇ ਤੱਕ ਆਪਣਾ ਸਾਗ ਬਣ ਕੇ ਤਿਆਰ ਹੋ ਜਾਣਾ। ਲਓ ਜੀ, ਹੁਣ ਆਪਾਂ ਪਾਲਕ ਤੇ ਬਾਥੂ ਵੀ ਪਾ ਤਾ। ਇੰਨਾ ਕੁ ਬਣਾਉਣਾ ਵਾਧੂ, ਤਾਜ਼ਾ ਤਾਜ਼ਾ ਵਾਧੂ ਇਹ ਸਾਗ ਆਉਣ ਡਿਆ। ਬਹੁਤ ਸੋਹਣਾ ਗੰਦਲਾਂ ਵਾਲਾ ਸਾਗ ਹੈ, ਜਿਹੜੀ ਉੱਚੀ ਸਰ੍ਹੋਂ। ਇੱਧਰ ਡੰਡਾ ਕੁੰਡਾ ਵੀ ਰੱਖ ਲਿਆ, ਇਹਨਾਂ ਵਿੱਚ ਪਾ ਲਈ ਮੂਲੀ ਪੱਤਿਆਂ ਸਮੇਤ। ਤੇ ਮੂਲੀ ਮਾੜੀ ਜਿਹੀ ਆਪਾਂ ਕਰਕੇ ਨਾ ਦਰੜ ਫੜੜ, ਤੇ ਮੂਲੀ ਵੀ ਪਾਉਣੀ ਆ ਆਪਾਂ, ਗੈਸ ਨਹੀਂ ਬਣਦੀ। ਹਮੇਸ਼ਾ ਜਦੋਂ ਤੁਸੀਂ ਵੀ ਸਾਗ ਬਣਾਉਣਾ, ਮੂਲੀ ਜ਼ਰੂਰ ਪਾਇਓ। ਆਵੇ ਮੈਂ ਧੋ ਬਣਾ ਕੇ ਨਾ ਕੱਟ ਲਈ ਤੇ ਇਹਦੇ ਵਿੱਚ ਮੈਂ ਕਿਹਾ ਮਾੜੀ ਮਾੜੀ ਕੁੱਟ ਕੇ ਪਾ ਦਈਏ। ਕੁਛ ਤੇ ਆਪਾਂ ਮਧਣਿਆਂ ਦੇ ਨਾਲ ਆਪਾਂ ਇਹਦਾ ਸਿਰ ਭੰਨ ਦੇਣਾ, ਲੱਭਣੀ ਨਹੀਂ ਇਹ। ਤੇ ਉਧਰੋਂ ਉਹ ਮੈਂ ਲਿਆਈ ਲਾਲ ਮਿਰਚਾਂ, ਲੂਣ, ਹਲਦੀ। ਆਹ ਵੇਖੋ, ਆਹ ਵੇਖੋ, ਆਹ ਵੇ ਹਲਦੀ, ਲਾਲ ਮਿਰਚਾਂ ਤੇ ਲੂਣ। ਇਹਦੇ ਵਿੱਚ ਆਪਾਂ ਥੋੜ੍ਹਾ ਕੁ ਨਾ ਲੂਣ ਪਾ ਲਈਏ, ਥੋੜ੍ਹਾ ਕੁ ਲੂਣ ਆਪਾਂ ਸਾਗ ਤੋਂ ਦੀ ਵਾਰ ਕੇ ਚੁੱਲ੍ਹੇ ਤੇ ਸੁੱਟ ਦਈਏ। ਗਲੀਆਂ ਗੁਲੀਆਂ ਵਿੱਚ ਦੀ ਸਾਗ ਲੰਘ ਕੇ ਆਇਆ, ਨਜ਼ਰ ਨੁਜ਼ਰ ਲੱਗੀ ਹੁੰਦੀ। ਸਾਰਿਆਂ ਦੀ ਨਿਗਾਹ ਚੰਗੀ ਵੀ ਨਹੀਂ ਤੇ ਸਾਰਿਆਂ ਦੀ ਮਾੜੀ ਵੀ ਨਹੀਂ। ਤੇ ਆਪਾਂ ਮੂਲੀ ਕੁੱਟ ਲਈਏ, ਮੂਲੀ ਪਾਉਣੀ ਜ਼ਰੂਰੀ ਆ। ਉਦਣ ਮੈਂ ਨਿਰੀ ਪਾਈ ਸੀ ਤੇ ਅੱਜ ਮੈਂ ਭਾਈ ਕੋਲ ਫਿਰ ਲਈਆਂ ਪੱਤਿਆਂ ਵਾਲੀਆਂ। ਮੈਂ ਕਿਹਾ ਨਾਲ ਸਵੇਰੇ ਟਿੱਕੀਆਂ ਬਣਾਵਾਂਗੇ ਤੇ ਟਮਾਟਰਾਂ ਦੀ ਬਣਾਵਾਂਗੇ ਚਟਣੀ, ਨਿੰਬੂ ਨਿਚੋੜ ਕੇ, ਟਮਾਟਰ, ਲਸਣ, ਵਿੱਚ ਪਿਆਜ਼ ਬਰੀਕ ਬਰੀਕ ਕੱਟ ਕੇ ਮੂਲੀ ਨਾਲ ਪਾਵਾਂਗੇ ਬਿੱਲੀ ਕਸ਼ ਕਰਕੇ। ਵੇਖਿਓ, ਆਪਾਂ ਚਟਣੀ ਬਣਾਵਾਂਗੇ, ਉਹ ਵੀ ਤੁਸੀਂ ਵੇਖਿਓ ਵੀਡੀਓ। ਬਹੁਤ ਚਟਣੀ ਮਜ਼ੇਦਾਰ ਬਣਨੀ ਤੇ ਵੀਡੀਓ ਵੀ ਨਾਲ ਹੋਰ ਵੀ ਮਜ਼ੇਦਾਰ ਹੋ ਜਾਣੀ। ਆਹ ਲਓ, ਕੜਛੀ ਦਾ ਮੈਨੂੰ ਭੁੱਲ ਗਿਆ ਚੇਤਾ, ਹੁਣ ਇਹਨੂੰ ਮੈਂ ਹੱਥਾਂ ਨਾਲ ਹੀ ਪਾ ਦੇਣਾ ਵਾ। ਚਲੋ, ਲਓ ਜੀ, ਆਹ ਲਿਆ ਅਦਰਕ ਤੇ ਹੈਗਾ ਵਾ ਹਰੀਆਂ ਮਿਰਚਾਂ। ਆਹ ਲਓ, ਮੂਲੀ ਵੀ ਪਾ ਤੀ ਕੁੱਟ ਕੇ ਪੱਤਿਆਂ ਸਮੇਤ। ਲਓ ਜੀ, ਵੇਖੋ, ਲੱਕੜ ਕਰ ਦਈਏ ਆਪਾਂ ਕਾਂਬੜੇ। ਇਹ ਆੜੂ ਸੀ ਪਲਾਟ 'ਚ, ਆੜੂ ਦੀ ਲੱਕੜ ਆ। ਆਹ ਲਓ। ਆਹ ਵੇਖੋ, ਹਰੀਆਂ ਮਿਰਚਾਂ ਤੇ ਅਦਰਕ। ਆ ਫੜਿਓ, ਹੱਥ ਲੈਣਾ। ਫੜ ਲਓ, ਫੜ ਲਓ, ਕੋਈ ਨਹੀਂ, ਚੁੱਕ ਲਓ ਇਹਨਾਂ ਨੂੰ। ਧੁੱਪ ਬਹੁਤ ਵਧੀਆ ਲੱਗੀ, ਕਿਉਂਕਿ ਅੱਜ ਲਾਈਟ ਨਹੀਂ ਸਾਡੇ ਆਉਣ ਡਈ, ਨਾ ਅਸੀਂ ਧੋਤਾ ਕੋਈ ਲੀੜਾ ਲੱਤਾ। ਤੇ ਰਾਤ ਪਾਣੀ ਭਰ ਲਿਆ ਸੀ ਇੱਕ ਵਾਰੀ, ਮੈਂ ਸਵੇਰੇ ਵੀ ਮੋਟਰ ਚਲਾ ਕੇ ਤਾਂ ਪਾਣੀ ਭਰਿਆ। ਮੈਂ ਕਿਹਾ ਚੱਲ ਜੇ ਨਹੀਂ ਤੇ ਫਿਰ ਏਦਾਂ ਕਰਕੇ ਕੁੱਟ ਕੇ ਅਦਰਕ ਤੇ ਪਾ ਦਈਏ, ਕਿਉਂਕਿ ਸਾਗ ਦੇ ਵਿੱਚ ਲਸਣ ਨਹੀਂ ਪਾਈਦਾ, ਬੀਬੀਆਂ ਤੇ ਐਵੇਂ ਲਸਣ ਪਾ ਦਿੰਦੀਆਂ। ਚਲ ਹੁਣ ਸਾਗ ਦੇ ਜਿੰਨਾ ਚਿਰ ਕੱਟ ਕੇ ਨਾ ਪਵੇ ਪਤੀਲੇ 'ਚ, ਓਨਾ ਚਿਰ ਆ। ਹੁਣ ਬਸ ਆਪਾਂ ਪਤੀਲੇ 'ਚ ਸਾਗ ਦਿੱਤਾ ਕੱਟ ਕੇ ਪਾ, ਹੁਣ ਹੌਲੀ ਹੌਲੀ ਬਣਦਾ ਰਵੇ। ਲਓ ਜੀ। ਸਾਗ ਦੇ ਵਿੱਚ ਹਲਦੀ, ਪੱਤਿਆਂ ਸਮੇਤ ਇੱਕ ਮੂਲੀ ਛਿੱਲ ਕੇ, ਚੀਰ ਕੇ ਨਿੱਕੀ ਨਿੱਕੀ ਤੇ ਕੁੱਟ ਕੇ ਡੰਡੇ ਕੁੰਡੇ ਪਾ ਦਿਓ, ਗੈਸ ਹੋਊਗੀ ਨਾ। ਤੇ ਫਿਰ ਜਿੱਦਾਂ ਜਿੱਦਾਂ ਸਾਗ ਪੁਰਾਣਾ ਹੁੰਦਾ ਜਾਣਾ ਨਾ, ਜਦੋਂ ਆਪਾਂ ਤੜਕਾ ਲਾਉਣਾ, ਸੁੰਢ ਪੀਸੀ ਤੇ ਆਮ ਘਰਾਂ 'ਚ ਹੁੰਦੀ ਆ, ਤੇ ਜਦੋਂ ਤੜਕਾ ਲਾਉਣਾ ਵਾ, ਉਦੋਂ ਸੁੰਢ ਪਾ ਦਿਓ ਥੋੜ੍ਹੀ ਕੁ ਵਿੱਚ, ਫਿਰ ਵੇਖਿਓ ਕੋਈ ਗੈਸ ਨਹੀਂ ਬਣਦੀ, ਕੋਈ ਕੁਛ ਨਹੀਂ, ਐਨ ਸਾਗ ਵਧਗਾ, ਨਾਲੇ ਸਾਗ ਦਾ ਟੇਸਟ ਵੱਧ ਜੂਗਾ।
ਲਓ ਜੀ, ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਨਾ, ਐਤਕੀਂ ਨਹੀਂ, ਪਿਛਲੇ ਸਿਆਲ ਤੇ ਅਸੀਂ ਸਬਜ਼ੀ ਵੀ ਮੈਂ ਡੰਡੇ ਕੁੰਡੇ ਕੁੱਟ ਕੇ ਮਸਾਲਾ ਫਿਰ ਬਣਾਉਂਦੀ ਰਹੀ ਕਿ ਠੰਡ ਹੀ ਬੜੀ ਸੀ। ਤੇ ਲਓ, ਇਹਨੂੰ ਹੁਣ ਆਪਾਂ ਪਾ ਦਈਏ, ਕਿਉਂਕਿ ਇਹਨੇ ਆਪੇ ਬਾਕੀ ਰਿੱਝ ਜਾਣਾ ਵਾ। ਉਹ ਪਾਣੀ ਰਿੱਝਣ ਡਿਆ ਪਿਆ, ਇਹਨੂੰ ਆਪਾਂ ਨੱਪ ਕੇ ਤੇ ਇਹਦੇ ਵਿੱਚ ਪਾ ਦਈਏ। ਬਸ ਇੱਕ ਵਾਰੀ ਜਿੰਨਾ ਚਿਰ ਸਾਗ ਰਿੱਝੇ ਨਹੀਂ ਪੈਂਦਾ, ਓਨਾ ਚਿਰ ਆ ਏਦਾਂ ਹੀ ਧਰਨਾ। ਇਹ 'ਚ ਆਪਾਂ ਸੀਟੀਆਂ ਨਹੀਂ ਅਸੀਂ ਮਰਵਾਉਂਦੇ। ਕੂਕਰ ਦੇ ਵਿੱਚ ਬਣਾਉਣਾ, ਕੂਕਰ 'ਚ ਹੀ ਆ ਤੇ ਬਣਾਉਣਾ ਏਦਾਂ ਹੀ ਆ। ਇਹਦੇ ਵਿੱਚ ਨਾ ਜਰਾ ਕੁ ਖੁੱਲ੍ਹਾ ਬਣ ਜਾਂਦਾ ਵਾ, ਪਤੀਲਾ ਨਾ ਜਰਾ ਕੁ ਛੋਟਾ ਵਾ। ਆਹ ਲਓ ਮੈਂ ਪਾ ਦਾਂ ਉਹ ਵੀ, ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ। ਆਹ ਲਓ ਮੈਂ ਪਾ ਤਾ ਜੇ ਲੂਣ, ਹਲਦੀ, ਮਸਾਲਾ। ਤੇ ਚਲੋ ਆਪਾਂ ਲੈ ਕੇ ਮਹਾਰਾਜ ਦਾ ਨਾਂ ਤੇ ਮਿਰਚਾਂ ਮੁਰਚਾਂ ਪਾ ਦਈਏ। ਲਓ, ਮੈਂ ਕਿਹਾ ਇਹਨੂੰ ਆਪਾਂ ਏਦਾਂ ਕਰ ਲੈਂਦੇ, ਧੋ ਲੈਂਦੇ। ਫਿਰ ਆਪਾਂ ਇਹ ਤੇ ਫੇਰ ਲਿਫਾਫਾ ਰਬੜ ਚੜ੍ਹਾ ਦਿੰਦੇ ਲੂਣ ਘੋਟਣੇ ਤੇ। ਲਓ ਜੀ, ਡੰਡਾ ਕੁੰਡਾ ਵੀ ਧੋ ਲਈਏ, ਕਿਉਂਕਿ ਇਹਦੀ ਫੇਰ ਵੀ ਲੋੜ ਵਾ। ਲਓ, ਚੱਲ, ਇਹ 2 ਕਿਲੋ ਸਾਗ, ਅੱਧਾ ਕਿਲੋ ਪਾਲਕ ਤੇ ਇੱਕ ਗੁੱਛੀ ਬਾਥੂ ਦੀ। ਤੇ ਚਲੋ, ਬਹੁਤ ਵਾ। ਇੰਨੀ ਕੁ ਚੀਜ਼ ਜਿੰਨੀ ਥੋੜ੍ਹੀ ਬਣਾਈਏ ਨਾ, ਓਨੀ ਸਵਾਦ ਦੀ ਬਣਦੀ ਆ। ਅੱਗੇ ਸਾਗ ਏਦਾਂ ਧਰੀਦਾ ਸੀ ਸਿਰਫ, ਮੰਮੀ ਹੋਣਾਂ ਨੇ, ਦਾਦੀ ਨਾਨੀ ਹੋਣਾਂ ਨੇ ਪਾ ਦੇਣੀਆਂ ਮਿਰਚਾਂ ਕੁੱਟ ਕੇ, ਲੂਣ ਪਾ ਦੇਣਾ ਤੇ ਚਲੋ ਜੀ, ਮੁੜ ਕੇ ਲਾਲ ਮਿਰਚਾਂ ਪਾ ਦੇਣੀਆਂ, ਕੱਲੇ ਗੰਢੇ ਦਾ ਲਾਉਣਾ ਤੜਕਾ। ਹੁਣ ਹੀ ਬੀਬੀਆਂ ਵਿੱਚ ਆਹ ਪਾ ਦਿਓ ਤੇ ਆਹ ਪਾ ਦਿਓ ਤੇ ਆਹ ਪਾ ਦਿਓ, ਬਸ ਕੱਲਾ ਸਾਗ ਰਿੰਨ੍ਹਦੇ ਹੁੰਦੇ ਸੀ। ਚਲੋ, ਹੁਣ ਆਪਾਂ ਕਰ ਦਈਏ ਕੂਕਰ ਬੰਦ ਇਹਨੂੰ ਆਪਾਂ ਏਦਾਂ। ਚਲੋ ਜੀ, ਆਹ ਸਮਾਨ ਜਿਹਾ ਜਿਹੜਾ ਮੈਂ ਲਵਾਂ ਚੁੱਕ ਤੇ ਲਓ ਜੀ, ਇੱਧਰ ਕੂਕਰ ਤੇ ਦੇ ਤਾ ਢੱਕਣ, ਅੱਗ ਦਿੱਤੀ ਤੇਜ਼ ਕਰ। ਆਵੇ ਲਿਫਾਫਾ ਏਦਾਂ ਮੈਂ ਫੇਰ ਪਾ ਤਾ ਉੱਤੇ ਰਬੜ ਪਾ ਕੇ, ਜਿੱਥੇ ਮਰਜ਼ੀ ਪਿਆ ਰਵੇ, ਭਾਵੇਂ ਆਪਾਂ ਏਦਾਂ ਵਰਤ ਲਈਏ ਵੀ ਜੇ ਨਹੀਂ ਧੋਣਾ ਤੇ। ਚਲੋ ਹੁਣ ਆਪਾਂ ਮਿਲਦੇ ਆਂ। ਇਹਨੂੰ ਵੀ ਧੋਣਾ ਹੀ ਪੈਣਾ, ਡਿੱਗ ਪਈ ਆ ਇਹ। ਅੱਖੀਂ ਵੇਖ ਕੇ ਤੇ ਆਂਹਦੇ ਹੁੰਦੇ ਜ਼ਹਿਰ ਨਹੀਂ ਖਾਧਾ ਜਾਂਦਾ। ਅੱਖੋਂ ਪਰੋਖਾ ਤੇ ਜੋ ਮਰਜ਼ੀ ਕੋਈ ਖਵਾ ਦੇ। ਆਪਾਂ ਹੁਣ ਖੁਦ ਆਪ ਕੰਮ ਕਰਨ ਡਏ ਆਂ ਤੇ ਇਹ ਨਹੀਂ ਕੰਮ ਆਪਾਂ ਕਰ ਸਕਦੇ ਕਿ ਏਦਾਂ ਮਧਾਣੀ ਜਿਹੜੀ ਪਾ ਦਈਏ ਤੇ ਉਹਦਾ ਸਾਗ 'ਚ ਨਾ, ਫਿਰ ਆਪਣੇ ਤੇ ਮੁੱਲ ਵੇਚਣ ਵਾਲੀਆਂ ਚੀਜ਼ਾਂ 'ਚ ਕੀ ਫਰਕ ਰਹਿ ਗਿਆ। ਚਲੋ ਜੀ, ਮਿਲਦੇ ਆਂ ਫਿਰ ਆਪਾਂ, ਬਣੇ ਰਹੋ ਵੀਡੀਓ ਨਾਲ।
ਅਜੇ ਮੈਂ ਕਿਹਾ ਖਲੋ ਕੇ ਅੱਲਣ ਪਾਉਨੇ ਆਂ। ਆਹ ਪਾਥੀਆਂ ਪੂਥੀਆਂ ਵੇਖ ਲਓ, ਟੋਕਰੀ ਭਰੀ ਪਾਥੀਆਂ ਦੀ, ਸਾਰਾ ਬਾਲਣ ਮੱਚ ਗਿਆ। ਲੱਕੜ ਲਾਈ ਸੀ ਪੂਰੀ, ਪਰ ਜੇ ਸਾਗ ਖਾਣਾ ਤੇ ਫਿਰ ਸਵਾਦ ਵੀ ਤੇ ਲਾਉਣੇ ਆ, ਤੇ ਫਿਰ ਬਾਲਣ ਤੇ ਬਲਣਾ ਹੀ ਬਲਣਾ। ਬਾਕੀ ਚਲੋ ਸਾਗ ਜਿੰਨਾ ਰਿੱਝੂ ਓਨਾ ਹੀ ਵਧੀਆ ਬਣਦਾ, ਕੋਈ ਛੇਤੀ ਨਹੀਂ ਆ। ਤੜਕਾ ਤੁੜਕਾ ਸਭ ਚੀਰਿਆ ਗਿਆ, ਨਾਲੇ ਬਣਾਏ ਲੂਣ ਵਾਲੇ ਚੌਲ ਚਾਹ ਨਾਲ, ਉਹ ਖਾਧੇ, ਤੇ ਨਾਲੇ ਇੱਧਰ ਸਾਗ। ਸਤਿਨਾਮ ਵਾਹਿਗੁਰੂ। ਵੇਖੋ ਜੀ, ਵੇਖੋ ਖੱਟਾ ਘੁਲ ਘੁਲ। ਐਤਕੀਂ ਪਤਾ ਨਹੀਂ ਮਧਣਾ ਰੱਖਿਆ ਕਿੱਥੇ ਗਿਆ ਸਾਡਾ। ਅਸੀਂ ਤੇ ਆਪ ਬੜੇ ਹੈਰਾਨ ਪਰੇਸ਼ਾਨ ਮਧਣੇ ਤੋਂ। ਮਧਣਾ ਸਾਡਾ ਤੋੜਿਆਂ ਦੇ ਵਿੱਚ ਕਿਤੇ ਰੱਖਿਆ ਗਿਆ, ਜਿੱਥੇ ਸਮਾਨ ਪਾ ਪਾ ਰੱਖਿਆ। ਆਉਂਦੇ ਸਾਲ ਨੂੰ ਲੱਭੂਗਾ ਹੁਣ। ਸਾਗ ਇੰਨਾ ਸੋਹਣਾ ਬਾਜ਼ਾਰ। ਹੁਣ ਗਏ ਹਾਂ ਦਵਾਈ ਲੈਣ, ਵੇਖ ਕੇ ਆਏ ਹਾਂ। ਬਾਥੂ, ਪਾਲਕ, ਮੇਥੀ, 100 ਦਾ 4 ਕਿਲੋ ਸਾਗ, 20 ਰੁਪਈਏ ਗੁੱਛੀ ਬਾਥੂ ਦੀ, ਕੱਲੀ ਗੁੱਛੀ 30 ਦੀ, ਦੋ ਲੈਣੀਆਂ ਤੇ 50 ਦੀਆਂ, ਤੇ ਮੁੜ ਕੇ ਆਂਹਦਾ ਦੋ 20-20 ਦੀਆਂ। ਗੋਭੀ 20 ਰੁਪਈਏ ਕਿਲੋ, ਗਾਜਰਾਂ 20, ਮਟਰ 30, ਟਮਾਟਰ 50 ਰੁਪਈਏ ਕਿਲੋ, ਇੱਦਾਂ ਕਰਕੇ ਕੋਈ ਸਬਜ਼ੀਆਂ। ਚਲੋ ਜੀ, ਆਪਾਂ ਨੂੰ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਲਿਆਏ ਆਂ। ਧਨੀਆ ਧੁਨੀਆ ਹੈ ਨਹੀਂ ਸੀ, ਉਹ ਘਰੇ ਨਹੀਂ ਸੀ। ਚਲੋ, ਆਹ ਵੀ ਸਾਗ ਹੁਣ ਬਣਦਾ ਤੇ ਫਿਰ ਆਪਾਂ ਜਾਂਦੇ ਹਾਂ ਥੱਲੇ, ਕਿਉਂਕਿ ਹੁਣ ਆਵੇ ਬੱਦਲ ਜਿਹਾ ਵੀ ਹੋ ਗਿਆ, ਹਵਾ ਵਗਣੀ ਸ਼ੁਰੂ ਹੋ ਗਈ। ਦਿਨੇ ਤੇ ਬਹੁਤ ਸੋਹਣੀ ਧੁੱਪ ਸੀ। ਇਹਨੂੰ ਅੱਲਣ ਉੱਲਣ ਪਾ ਕੇ ਖੜੀਏ ਥੱਲੇ, ਚੱਲ ਗਏ ਥੱਲੇ। ਸਤਿਨਾਮ ਵਾਹਿਗੁਰੂ। ਸਾਗ ਲਾਹ ਲਿਆ ਆਪਾਂ ਥੱਲੇ ਤੇ ਆਹ ਵੇਖੋ, ਤੇ ਹੁਣ ਆਪਾਂ ਪਾਈਏ ਅੱਲਣ ਰੱਬ ਦਾ ਨਾਂ ਲੈ ਕੇ। ਮਹਾਰਾਜ ਸੱਚੇ ਪਾਤਸ਼ਾਹ ਤੂੰ ਹੀ ਆ। ਤੇ ਇਹਨੂੰ ਅੱਲਣ ਪਾ ਕੇ ਤੇ ਫੇਰ ਇੱਕ ਵਾਰੀ ਰੱਖ ਦਈਏ ਉੱਤੇ ਅੱਗ ਤੇ। ਹੁਣ ਇੱਕ ਹੱਥ ਨਾਲ ਮੈਂ ਫੜਿਆ ਕੈਮਰਾ, ਇੱਕ ਹੱਥ ਨਾਲ ਮੈਂ ਪਾਉਣਾ ਅੱਲਣ। ਫਿਰ ਆਪਾਂ ਰੱਖ ਕੇ ਇਹਨੂੰ ਕੈਮਰੇ ਨੂੰ, ਫਿਰ ਇਹਨੂੰ ਚੰਗੀ ਤਰ੍ਹਾਂ ਘੋਟਦੇ ਆਂ। ਵੇਖੋ ਜੀ, ਭਾਫ ਦੇ ਨਾਲ ਭਾਫ ਪੈ ਗਈ ਆ। ਸਾਗ ਬਹੁਤ ਸੋਹਣਾ ਦਾ ਖੱਟਾ ਬਣਿਆ, ਖੱਟਾ ਬਣਿਆ। ਤੇ ਅੱਲਣ ਪਾਉਣਾ ਵਾ ਆਪਾਂ ਸੁੱਕੇ ਆਟੇ ਦਾ ਹੀ। ਆਪਾਂ ਨਾ ਅੱਲਣ ਪਾਉਣੇ ਵੇਸਣ ਦਾ ਤੇ ਨਾ ਆਪਾਂ ਪਾਉਣਾ ਅੱਲਣ ਆਟਾ ਘੋਲ ਕੇ।
ਮੈਂ ਕਿਹਾ ਜਿਹੜਾ ਬੰਨਿਆਂ ਨੂੰ ਲੱਗਾ ਨਾ, ਆਪਾਂ ਉਹ ਵੀ ਲਾਹ ਲਈਏ। ਤਾਂ ਆਹ ਲਿਆਂਦੀ ਆਪਾਂ ਕੜਛੀ। ਆ ਇੱਕ ਕੱਪ ਸਾਗ ਦਾ ਜਿਹੜਾ ਭਰ ਕੇ ਜਾਣਾ ਆਪਾਂ ਲੈ ਥੱਲੇ, ਤੜਕਾ ਭੁੰਨ ਕੇ ਵਿੱਚ ਪਾ ਲਾਂਗੇ। ਤੇ ਬਾਕੀ ਜਿਹੜਾ ਨਾ ਉਹ ਆਪਾਂ ਮੁੜ ਕੇ ਸਵੇਰੇ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ, ਇਹਨੂੰ ਕੂੰਡੇ ਦੇ ਉੱਤੇ ਰੱਖ ਦਿੰਨੇ ਆਂ। ਲਓ ਜੀ, ਵੇਖੋ ਸਾਗ, ਇਹਨੂੰ ਹੁਣ ਮੈਂ ਘੋਟ ਲਾਂ ਚੰਗੀ ਤਰ੍ਹਾਂ, ਫਿਰ ਆਪਾਂ ਤੜਕਾ ਲਾਉਣ ਲੱਗੇ ਮਿਲਾਂਗੇ।